ਅੱਜ ਹਲਕਾ ਸ਼ਾਹਕੋਟ ਦੇ ਕਸਬਾ ਮਲਸੀਆ ਵਿਖੇ ਨਜਾਇਜ਼ ਕਬਜ਼ੇ ਛੁਡਵਾਉਣ ਦੇ ਬਹਾਨਾ ਬਣਾ ਕੇ ਬੀਡੀਪੀਓ ਸ਼ਾਹਕੋਟ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇੱਕ ਗਰੀਬ ਅਤੇ ਮਜ਼ਦੂਰਾਂ ਦੇ ਖੋਖਿਆਂ ਉੱਪਰ ਡਿਚ ਮਸ਼ੀਨ ਚਲਵਾ ਦਿੱਤੀ। ਇਹਨਾਂ ਵੱਲੋਂ ਕੀਤੀ ਇਸ ਹਰਕਤ ਨੇ ਗਰੀਬ ਮਜ਼ਦੂਰਾਂ ਦਾ ਲੱਖਾਂ ਦਾ ਨੁਕਸਾਨ ਕਰ ਦਿੱਤਾ ਹੈ। ਕੁਲਦੀਪ ਕੁਮਾਰੀ ਪਤਨੀ ਖੇਮ ਬਹਾਦਰ ਦੇ ਦੱਸਿਆ ਕਿ ਅਸੀਂ ਨੇਪਾਲ ਦੇ ਰਹਿਣ ਵਾਲੇ ਹਾਂ, ਪਰ ਹੁਣ ਪਿਛਲੇ ਕਰੀਬ ਕੋਈ ਪੈਂਤੀ ਸਾਲਾਂ ਤੋਂ ਅਸੀਂ ਸਮੇਤ ਪਰਿਵਾਰ ਮਲਸੀਆ ਵਿਖੇ ਹੀ ਰਹਿੰਦੇ ਹਾਂ ਅਤੇ ਉਹ ਪੈਂਤੀ ਸਾਲਾਂ ਤੋਂ ਇੱਥੇ ਢਾਬਾ ਚਲਾ ਕੇ ਆਪਣੀ ਰੋਜ਼ੀ ਰੋਟੀ ਕਮਾ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਹੇ ਹਨ। ਅਤੇ ਕੁਲਦੀਪ ਕੁਮਾਰੀ ਨੇ ਇਹ ਵੀ ਦੱਸਿਆ ਕਿ ਪਹਿਲਾਂ ਉਹਨਾਂ ਦੇ ਘਰ ਵਾਲਾ ਖੇਮ ਬਹਾਦਰ ਢਾਬਾ ਚਲਾਉਂਦਾ ਸੀ ਅਤੇ ਉਹਨਾਂ ਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਮੈਂ ਢਾਬਾ ਚਲਾ ਕੇ ਆਪਣੇ ਪਰਿਵਾਰ ਦੇ ਨੌ ਜੀਆਂ ਦਾ ਪੇਟ ਪਾਲ ਰਹੀ ਸੀ। ਉਹਨਾਂ ਦੱਸਿਆ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਧੂ ਸਿੰਘ ਹੁੰਦਲ, ਚਰਨਜੀਤ ਸਿੰਘ ਚੰਨੀ, ਨਿਰਮਲ ਸਿੰਘ ਨੰਬਰਦਾਰ ਅਤੇ ਸ਼ਰਮਾ ਕੁਲਫੀਆਨ ਵਾਲਾ ਅਤੇ ਗੋਰਾ ਬਾਬਾ ਬੀਡੀਪੀਓ ਦਫ਼ਤਰ ਤੋਂ ਦਵਿੰਦਰ ਸਿੰਘ ਪੰਚਾਇਤ ਸੈਕਟਰੀ ਭਾਰੀ ਪੁਲਿਸ ਫੋਰਸ ਨਾਲ ਲੈ ਕੇ ਉਹਨਾਂ ਦੇ ਖੋਖੇ ਤੇ ਵੱਡੀ ਡਿਚ ਮਸ਼ੀਨ ਲੈ ਕੇ ਆਏ ਅਤੇ ਆਉਂਦੇ ਸਾਰ ਹੀ ਖੋਖਾ ਚੁੱਕਣ ਲਈ ਹੁਕਮ ਦਿੱਤਾ। ਅਤੇ ਕੁਲਦੀਪ ਕੁਮਾਰੀ ਨੇ ਕਿਹਾ, ਮੈਂ ਬਿਮਾਰ ਹੋਣ ਕਰਕੇ ਦਵਾਈ ਲੈਣ ਗਈ ਹੋਈ ਸੀ ਅਤੇ ਮੇਰਾ ਛੋਟਾ ਬੇਟਾ ਕਿਸ਼ਨ ਢਾਬੇ ਤੇ ਮੌਜੂਦ ਸੀ ਅਤੇ ਉਸਨੇ ਸਮਾਨ ਚੁੱਕਣ ਵਾਸਤੇ ਦੋ ਤਿੰਨ ਘੰਟੇ ਦਾ ਟਾਈਮ ਮੰਗਿਆ, ਪਰ ਉਸ ਨੂੰ ਟਾਈਮ ਨਹੀਂ ਦਿੱਤਾ ਗਿਆ। ਫਿਰ ਉਸਨੇ ਅਦਾਲਤ ਦੇ ਆਰਡਰ ਦੀ ਕਾਪੀ ਮੰਗੀ ਅਤੇ ਉਹਨਾਂ ਨੇ ਬਿਨਾਂ ਕੋਈ ਕਾਗਜ਼ ਪੱਤਰ ਦਿਖਾਏ ਉਹਨਾਂ ਦੇ ਢਾਬੇ ਨੂੰ ਤਿੱਤ ਨਹਿਸ ਕਰ ਦਿੱਤਾ। ਕਿਸ਼ਨਾ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਦਵਿੰਦਰ ਸਿੰਘ ਨੇ ਸਾਡਾ ਤਿੰਨ ਲੱਖ ਰੁਪਏ ਦਾ ਨੁਕਸਾਨ ਕਰ ਦਿੱਤਾ, ਸਾਡੀ ਰੋਟੀ ਰੋਜ਼ੀ ਦਾ ਜ਼ਰੀਆ ਖਤਮ ਕਰ ਦਿੱਤਾ।
ਲੱਗੇ ਸਫਾਈ ਇੱਧਰ ਦੇਖੋ, ਸਾਰੇ ਬੰਨੇ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਵਾਂ ਜਿਹੜੇ ਨਜਾਇਜ਼ ਨਜਾਇਜ਼ ਬਣੇ, ਸਾਰੇ ਸਫਾਈ ਕਰਕੇ ਜਾਣਗੇ ਅੱਜ।
ਇਸੇ ਤਰ੍ਹਾਂ ਨਾਈ ਦਾ ਕੰਮ ਕਰਨ ਵਾਲੇ ਗੁਲਜ਼ਾਰ ਮੁਹੰਮਦ ਉਰਫ ਪਿੰਦੀ ਨਾਂ ਦੇ ਵਿਅਕਤੀ ਦੱਸਿਆ ਕਿ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਇੱਕ ਛੋਟੇ ਜਿਹੇ ਖੋਖੇ ਵਿੱਚ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਸੀ, ਪਰ ਅੱਜ ਜਦੋਂ ਉਹ ਆਪਣਾ ਖੋਖਾ ਬੰਦ ਕਰਕੇ ਕਿਸੇ ਜ਼ਰੂਰੀ ਕੰਮ ਵਾਸਤੇ ਘਰ ਗਿਆ ਹੋਇਆ ਸੀ, ਜਦੋਂ ਉਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਇਹਨਾਂ ਨੇ ਉਸ ਦਾ ਖੋਖਾ ਵੀ ਤੋੜ ਦਿੱਤਾ ਅਤੇ ਵਿੱਚ ਪਿਆ ਉਸ ਦਾ ਸਾਰਾ ਸਮਾਨ ਵੀ ਭੰਨ ਤੋੜ ਦਿੱਤਾ।
ਸਾਰੇ ਇੱਥੇ ਖੜੇ ਆ, ਜਿੰਨੇ ਪੁਲਿਸ ਪ੍ਰਸ਼ਾਸਨ ਹਾਈਡਰਾ, ਸਾਰੇ ਦੇਖੀ, ਸਾਰੇ ਸਫਾਈ ਕਰਨ ਜਾਣਗੇ। ਸਾਰੇ ਮਲਸੀਆਂ ਅੱਜ ਕਲੀਨ ਕਰ ਦੇਣਾ ਇਹਨਾਂ ਨੇ। ਆਹ ਦੇਖੋ, ਜਿਹੜੇ ਜਿਹੜੇ ਬੈਠੇ ਪਏ, ਮੈਂ ਤੁਹਾਨੂੰ ਸਾਰੇ ਦਿਖਾਊਂਗਾ ਮੈਂ ਸਾਰਿਆਂ ਦੇ। ਦੇਖਿਆ, ਸਾਰੇ ਸਫਾਈਆਂ ਕਰਕੇ ਆਣਗੇ, ਦੇਖੀ ਸਾਰੀਆਂ ਹੀ। ਆਹ ਦੇਖੋ, ਇੱਕ ਆਹ ਹੀ ਇੱਧਰ ਹੀ ਦੇਖੋ, ਇੱਧਰ ਆਹ ਸਾਰੇ ਬੰਨੇ ਸਫਾਈ ਹੋਣਗੀ, ਦੇਖਿਓ ਸਾਰੇ ਬੰਨੇ, ਸਾਰੇ ਬੰਨੇ ਸਫਾਈ ਹੋਊਗੀ, ਦੇਖੋ ਜੀ ਅੱਜ।
ਗੁਲਜ਼ਾਰ ਮੁਹੰਮਦ ਨੇ ਦੱਸਿਆ ਕਿ ਨਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਅਤੇ ਨਾ ਪੰਚਾਇਤ ਨੇ ਮੈਨੂੰ ਪਹਿਲਾਂ ਦੱਸਿਆ, ਅਚਾਨਕ ਹੀ ਆਣ ਕੇ ਮੇਰਾ ਖੋਖਾ ਤੋੜ ਦਿੱਤਾ। ਅਤੇ ਗੱਲਬਾਤ ਦੌਰਾਨ ਪਿੰਡ ਦੇ ਸਾਬਕਾ ਸਰਪੰਚ ਹਰਜਿੰਦਰ ਸਿੰਘ ਸਿੰਘ ਨੇ ਦੱਸਿਆ ਕਿ ਪਿੰਡ ਦੀ ਪੰਚਾਇਤ ਅਤੇ ਮੋਹਤਬਰਾਂ ਨੇ ਦੋ ਵਾਰ ਇਹਨਾਂ ਨੂੰ ਪੰਚਾਇਤੀ ਜ਼ਮੀਨ ਖਾਲੀ ਕਰਨ ਲਈ ਕਿਹਾ ਸੀ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀਕੇ ਸ਼ਾਹਕੋਟ।
ਚੀਜ਼ ਦਾ ਢਾਤਾ ਜੀ ਇਹਨਾਂ ਨੇ ਜੀ। ਇਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਆਪ ਲਾ ਲਾਂਗੇ ਜੀ, ਬਟ ਇਹਨਾਂ ਨੇ ਨਹੀਂ ਮੰਨੀ ਹੈਗੀ, ਇਹਨਾਂ ਨੇ ਢਾਹ ਦਿੱਤਾ। ਹੁਣ ਦੇਖਿਓ, ਸ਼ਾਇਦ ਇਹ ਪੂਰੇ ਮਲਸੇ ਹੀ ਸਫਾਈ ਕਰਨ ਲੱਗੇ ਹੋਏ ਆ। ਦੇਖੋ, ਨਾਲ ਦੇ ਵੀ ਢਾਉਣਗੇ, ਤੁਹਾਨੂੰ ਮੈਂ ਬਾਜ਼ਾਰ ਵੀ ਲੈ ਕੇ ਜਾਊਂਗਾ ਅੱਜ। ਦੇਖਿਓ, ਅੱਜ ਇੱਦਾਂ ਹੀ ਲਈਓ।
ਰਹੀਓ, ਅੱਜ ਬਾਜ਼ਾਰ ਦੇ ਵੀ ਸਫਾਈ ਕੀਤੀ ਜਾਊਗੀ ਸਾਰੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਆ ਜੀ, ਸਨ ਆਫ ਖੇਮ ਬਹਾਦਰ।
ਪੁੱਤਰ? ਓਕੇ, ਕੀ ਕੰਮ ਕਰਦੇ ਤੁਸੀਂ ਇੱਥੇ?
ਆਈ ਅਸੀਂ ਢਾਬੇ ਤੇ ਹੀ ਕੰਮ ਕਰਦੇ ਹਾਂ ਜੀ।
ਤੁਹਾਨੂੰ ਇਹਦਾ ਕੋਈ ਨੋਟਿਸ ਆਇਆ ਹੈ ਪਹਿਲਾਂ ਲਿਖਤੀ ਰਿਟਨ ਦੇ ਵਿੱਚ?
ਨਹੀਂ, ਕੋਈ ਲਿਖਤੀ ਸਾਨੂੰ ਕੋਈ ਨਹੀਂ ਆਇਆ ਹੈਗਾ, ਸਾਨੂੰ ਕੋਈ ਲਿਖਤੀ ਨਹੀਂ ਆਈ ਹੈਗੀ।
ਹਾਂਜੀ ਹਾਂਜੀ।
ਅੱਜ ਆਇਆ, ਅੱਜ ਢਾਤਾ ਜੀ ਇਹਨਾਂ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡੀ ਬਹੁਤ ਆ ਦੇਖੋ ਜੀ, ਅਸੀਂ ਉਹਦੀ ਪਾਇਆ ਹੋਇਆ ਕਿ ਅਸੀਂ ਲਾ ਲਾਂਗੇ, ਕਹਿੰਦੇ ਨਹੀਂ, ਤੇ ਢਾਤਾ ਇਹਨਾਂ ਨੇ। ਹੁਣ ਜੀ ਦੇਖੋ ਉਧਰ ਵੀ ਢਾਣਗੇ, ਕਹਿੰਦੇ ਅਸੀਂ ਬਾਜ਼ਾਰ ਵੀ ਕਹਿੰਦੇ ਸਫਾਈ ਕਰਾਂਗੇ। ਕਹਿੰਦੇ ਇਹ ਤੇ ਆ ਗਿਆ ਜੀ ਸਾਡਾ ਜੀ ਕਮ ਸੇ ਕਮ ਢਾਈ ਤੋਂ ਤਿੰਨ ਲੱਖ ਜੀ ਆ ਗਿਆ ਸੀਗਾ ਜੀ।
ਕਿੰਨਾ ਖਰਚਾ ਆਇਆ ਤੁਹਾਡਾ ਇਹਨੂੰ ਬਣਾਉਣ 'ਤੇ? ਤੁਹਾਨੂੰ ਬਿਨਾਂ ਨੋਟਿਸ ਦਿੱਤੇ ਹੋਏ ਕਰ ਦਿੱਤਾ ਗਿਆ।
ਕੋਈ ਨੋਟਿਸ ਨਹੀਂ ਆਇਆ ਸਾਨੂੰ, ਕੋਈ ਆਰਡਰ ਨਹੀਂ ਆਇਆ ਸਾਨੂੰ, ਕੋਈ
ਹੁਣ ਕੋਈ ਦਿਖਾਇਆ ਗਿਆ ਤੁਹਾਨੂੰ ਆਰਡਰ ਕਿਸੇ ਦਾ?
ਤੁਹਾਨੂੰ ਕੋਈ ਕੋਈ ਤੁਹਾਨੂੰ ਕੋਈ ਕੋਰਟ ਦੇ ਆਰਡਰ ਦੀ ਕਾਪੀ ਮਿਲੀ?
ਕਿਸੇ ਵੱਲੋਂ ਕੋਈ ਕਾਗਜ਼ੀ ਆਰਡਰ ਨਹੀਂ ਆਇਆ ਸਾਨੂੰ, ਕੋਈ ਕੁਛ ਨਹੀਂ ਆਇਆ। ਬਸ ਅੱਜ ਆਏ ਆ, ਕੋਈ ਕੁਛ ਨਹੀਂ ਆਇਆ ਜੀ। ਆਈਏ ਕੋਈ ਸ਼ਰਮਾ ਕੁਲਫੀ ਵਾਲੇ ਦਾ ਮੈਨੂੰ ਪਤਾ ਜੀ, ਕਿਸੇ ਦਾ ਉਹਨਾਂ ਦਾ ਜੀ ਪਤਾ, ਇੱਕ ਦੋ ਤਿੰਨ ਹੋਰ ਸਰਪੰਚਾਂ ਦਾ ਨਾਮ ਪਤਾ ਜਿਹੜੇ ਇਹਨਾਂ ਨੇ ਜਾਣਬੁੱਝ ਕੇ ਕੀਤਾ ਗਿਆ।
ਇੱਕ ਮਿੰਟ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਕੋ ਮੰਗ ਕਰਦੀ ਸਾਡਾ ਹਰਜਾਨਾ ਸਾਨੂੰ ਦਿੱਤਾ ਜਾਵੇ ਤੇ ਜੋ ਸਾਨੂੰ ਮਾਨਹਾਨੀ ਹੋਈ ਆ, ਸਾਡੇ ਠੇਸ ਪਹੁੰਚੇ, ਸਾਨੂੰ ਉਹਦਾ ਵੀ ਦਿੱਤਾ ਜਾਵੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਡਿਸਟਰਬ ਹੋ ਗਏ ਆ ਜੀ, ਕਿਉਂਕਿ ਸਾਨੂੰ ਤੀਹ ਪੈਂਤੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ ਜੀ, ਠੀਕ ਕਿ ਨਹੀਂ?
ਪੈਂਤੀ ਸਾਲ ਹੋ ਗਏ ਤੇ ਬੈਠੇ ਨੂੰ, ਠੀਕ ਹੈ।
ਅਸੀਂ ਜਾ ਹੋਏ, ਅਸੀਂ ਕੱਲ੍ਹ ਦੇ ਆਏ ਹੋਈਏ ਤਾਂ ਅਸੀਂ ਵੈਸੇ ਸਾਨੂੰ ਕਹੋ ਅਸੀਂ ਮੰਨਦੇ। ਸਾਨੂੰ ਤੀਹ ਪੈਂਤੀ ਸਾਲ ਦੇ ਹੋ ਗਏ ਆ।
ਵੋਟਾਂ ਸਾਡੀਆਂ ਜਾਂਦੀਆਂ ਵਾ, ਸਾਰਾ ਕੁਝ ਸਾਡਾ ਜਾਂਦਾ। ਹੁਣ ਇਹਨਾਂ ਨੂੰ ਹੱਥ ਜੋੜ ਜੋੜ ਆਉਂਦੇ ਆ।
ਜਦੋਂ ਵੋਟਾਂ ਮੰਗਣੀਆਂ ਸਾਡੇ ਕੋਲ ਹੱਥ ਜੋੜ ਕੇ ਆ ਜਾਂਦੇ ਆ, ਜਦੋਂ ਹੁਣ ਇਹਨਾਂ ਨੂੰ ਪਤਾ ਵੋਟਾਂ ਦਾ ਕੰਮ ਨਿਬੜ ਗਿਆ, ਹੁਣ ਜੀ ਦੇਖੋ ਜਿੱਦਾਂ ਢਾਉਣ ਲਾ ਜਾਂਦੇ ਆ ਜੀ।
ਹੁਣ ਇਹਨਾਂ ਨੂੰ ਗੱਲ ਹੈਗਾ ਇੱਥੇ ਫਿਰ ਕਬਜ਼ਾ ਕਿੱਧਰੋਂ ਬੋਲਦਾ ਪਿਆ ਇਹ ਜਿਹੜਾ ਤੁਸੀਂ ਕਹਿੰਦੇ ਪਏ ਵੀ ਕਬਜ਼ਾ ਕਰਨਾ? ਅਸੀਂ ਕਬਜ਼ਾ ਕਰਨਾ ਹੁੰਦਾ ਪਤਾ ਨਹੀਂ ਕਿੱਦਾਂ ਤੋਂ ਕਰ ਲੈਣਾ ਹੈਗਾ। ਤਾਂ ਉਹ ਫੁਲਕੇ ਪਕਾ ਕੇ ਖਾਣੇ ਉਹ ਵੀ ਨਹੀਂ ਤੁਹਾਡੇ ਤੋਂ ਜਰਿਆ ਜਾਂਦਾ।
ਵੀ ਛਾਤੀ ਤੁਸੀਂ ਨਾ ਤੁਸੀਂ ਥਾਂ ਲੈ ਕੇ ਜਾਣੀ, ਨਾ ਅਸੀਂ ਕਿਤੇ ਲੈ ਕੇ ਚੱਲ ਜਾਣੀ, ਇੱਥੇ ਹੀ ਪਈ ਰਹਿਣੀ ਥਾਂ।
ਨਹੀਂ, ਬੇਬਾ ਤੁਹਾਡੇ ਕੋਲ ਪੈਸੇ ਲੈ ਕੇ ਆਏ
ਹਾਂਜੀ, ਬੇਬਾ ਲੈ ਤੇ ਲਿਆ ਕੇ ਨੇ ਸੱਠ ਹਜ਼ਾਰ ਰੁਪਇਆ ਮੰਮੀ ਤੋਂ ਲਿਆ। ਮੰਮੀ ਵਿਚਾਰੀ ਅਨਪੜ੍ਹ ਆ, ਉਹਨਾਂ ਨੂੰ ਥੋੜੀ ਪੇਪਰਾਂ ਦਾ ਪਤਾ ਹੈਗਾ ਕੁਛ ਨਹੀਂ ਆ।
ਉਹ ਚਲੋ ਉਹਨਾਂ ਦੇ ਮਨ 'ਚ ਤਾਂ ਹੋ ਹੀ ਗਿਆ, ਚਲ ਆਪਦੀ ਬਣ ਜੂਗੀ ਗੱਲ, ਚਲੋ ਹੋ ਜਾਂਦਾ, ਬੰਦੇ ਦੇ ਮਨ 'ਚ ਆ ਹੀ ਜਾਂਦੀ।